ये क्या करा रहे हो?
ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇੱਕ ਮਹਿਲਾ ਵੱਲੋਂ ਦੂਜੀ ਮਹਿਲਾ ਤੇ ਚਾਕੂਆਂ ਨਾਲ ਹਮਲਾ ਕੀਤਾ ਗਿਆ ਹੈ। ਸ਼ਰੇਆਮ ਦੂਜੀ ਮਹਿਲਾ ਦੇ ਚਾਕੂ ਮਾਰੇ ਗਏ ਨੇ, ਜਿਸ ਕਾਰਨ ਘਰ 'ਚ ਚੀਕ ਚਿਹਾੜਾ ਮਚ ਗਿਆ। ਚਾਕੂ ਵੱਜਣ ਕਾਰਨ ਮਹਿਲਾ ਗੰਭੀਰ ਜ਼ਖਮੀ ਹੋ ਗਈ। ਕਾਫੀ ਸਮਾਂ ਘਰ 'ਚ ਹੰਗਾਮਾ, ਖੂਨ ਖਰਾਬਾ ਹੁੰਦਾ ਦਿਖਾਈ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਮਹਿਲਾ ਵੱਲੋਂ ਚਾਕੂ ਹੱਥ 'ਚ ਫੜ ਮਹਿਲਾ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੌਰਾਨ ਮੌਕੇ ਤੇ ਮੌਜੂਦ ਸੁਰੱਖਿਆ ਮੁਲਾਜ਼ਮਾਂ ਨੇ ਮਹਿਲਾ ਨੂੰ ਕਾਬੂ ਕਰ ਲਿਆ। ਕਾਫੀ ਸਮੇਂ ਬਾਅਦ ਇਸ ਹੰਗਾਮੇ ਨੂੰ ਸ਼ਾਂਤ ਕੀਤਾ ਗਿਆ ਹੈ। ਇਹ ਖੂਨੀ ਝੜਪ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਤਸਵੀਰਾਂ ਮੋਹਾਲੀ ਦੇ ਸੈਕਟਰ 88 ਦੀਆਂ ਨੇ, ਜਿੱਥੇ ਇੱਕ ਨਿੱਜੀ ਸੁਸਾਇਟੀ 'ਚ ਇਹ ਖੂਨੀ ਝੜਪ ਹੋਈ ਹੈ। ਜਾਣਕਾਰੀ ਮੁਤਾਬਕ ਮਾਮੂਲੀ ਤਕਰਾਰ ਤੋਂ ਬਾਅਦ ਤੈਸ਼ 'ਚ ਆਈ ਮਹਿਲਾ ਚਾਕੂ ਲੈ ਦੂਜੀ ਮਹਿਲਾ ਦੇ ਘਰ 'ਚ ਦਾਖਲ ਹੋ ਗਈ। ਉਸ ਤੇ ਚਾਕੂਆਂ ਨਾਲ ਹਮਲਾ ਕਰ ਦਿੱਤਾ, ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਆਖਰ ਇਸ ਘਟਨਾ ਨੂੰ ਲੈ ਕੇ ਜਾਂਚ ਲਈ ਪਹੁੰਚੀ ਪੁਲਿਸ ਦਾ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਬੇਸਿਕਲੀ ਇਹਦੇ ਵਿੱਚ ਇੰਦਰਜੀਤ ਕੌਰ ਦੀ ਸਟੇਟਮੈਂਟ ਹੈ, ਵੇਵ ਸਟੇਟ E 1202। ਉਹਨਾਂ ਦੇ ਘਰ ਦੇ ਵਿੱਚ ਰਾਤ ਸਮੇਂ ਇੱਕ ਖੁਸ਼ਪ੍ਰੀਤ ਕੌਰ ਵਾਈਫ ਆਫ ਸ਼ਿਵਦੇਵ ਤੇ ਮਨਪ੍ਰੀਤ ਸਿੰਘ ਇੱਕ ਸਿਕਿਉਰਿਟੀ ਗਾਰਡ ਸੀ। ਇਹ ਉਹਨਾਂ ਦੇ ਘਰ ਜਾ ਕੇ ਉਹਨੇ ਲੇਡੀ ਨੇ ਚਾਕੂ ਮਾਰਿਆ ਸੀਗਾ ਤੇ ਉਹਦੇ ਅਸੀਂ ਮੈਡੀਕਲ ਕਰਾ ਕੇ ਉਹਦੇ ਤੇ FIR number 25 dated 24/1/25 ਦਰਜ ਕੀਤੀ ਹੈ, ਜਿਹੜੇ ਕਿ ਅੰਡਰ ਸੈਕਸ਼ਨ 331 ਦੀ 6, 115 ਦੀ 2, 324 ਦੀ 2, 3 ਦੀ 5 BNS ਦੇ ਵਿੱਚ ਮੁਕੱਦਮਾ ਦਰਜ ਕੀਤਾ।
ਸਰ, ਕਾਰਨ ਕੀ ਸੀਗਾ ਇਹਦੇ ਵਿੱਚ?
ਬੇਸਿਕਲੀ ਉਹਨਾਂ ਦਾ ਕੋਈ ਘਰੇਲੂ ਕੋਈ ਉੱਥੇ ਆਪਸ 'ਚ ਇੱਕੋ ਸੁਸਾਇਟੀ 'ਚ ਰਹਿੰਦੇ ਆ, ਉਹਦੇ ਕੋਈ ਕਿਸੇ ਗੱਲ ਤੋਂ ਤਕਰਾਰ ਹੋਇਆ ਤੇ ਉਹਨਾਂ ਦੇ ਘਰ ਜਾ ਕੇ ਉਹ ਚਾਕੂ ਲੈ ਕੇ ਲੇਡੀ ਰਾਤ ਸਮੇਂ ਗਈ ਸੀਗੀ ਤੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਗਈ।